ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਮਹਿੰਦਰ ਭਗਤ ਨੇ ਸੈਨਿਕ ਸਕੂਲ ਕਪੂਰਥਲਾ ਦਾ ਦੌਰਾ ਕੀਤਾ ਅਤੇ ਸਕੂਲ ਪ੍ਰਸ਼ਾਸਨ ਨਾਲ ਇੱਕ ਵਿਸ਼ੇਸ਼ ਮੀਟਿੰਗ ਕੀਤੀ। ਇਸ ਦੌਰਾਨ ਉਹਨਾਂ ਸੈਨਿਕ ਸਕੂਲ ਦਾ ਦੌਰਾ ਕੀਤਾ ਅਤੇ ਇਸ ਦੀ ਇਮਾਰਤ ਦਾ ਨਿਰੀਖਣ ਕੀਤਾ ਅਤੇ ਇਸ ਗੱਲਬਾਤ ਦੌਰਾਨ ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਇਤਿਹਾਸਕ ਵਿਰਾਸਤ ਦੀ ਕਾਇਆਕਲਪ ਲਈ ਵਚਨਬੱਧ ਹੈ ਅਤੇ ਇਸ ਲਈ ਸਰਕਾਰ 2000 ਕਰੋੜ ਰੁਪਏ ਦੀ ਗ੍ਰਾਂਟ ਜਾਰੀ ਕਰ ਰਹੀ ਹੈ। ਸਮੇਂ-ਸਮੇਂ ਤੇ 3-3 ਕਰੋੜ ਰੁਪਏ ਅਤੇ ਸਕੂਲ ਪ੍ਰਸ਼ਾਸਨ ਨੂੰ ਉਹਨਾਂ ਦੀ ਮੰਗ ਅਨੁਸਾਰ ਹੋਰ ਗ੍ਰਾਂਟਾਂ ਜਾਰੀ ਕੀਤੀਆਂ ਜਾ ਰਹੀਆਂ ਹਨ। ਮੰਤਰੀ ਨੇ ਕਿਹਾ ਕਿ ਪੰਜਾਬ ਸਰਕਾਰ ਸਕੂਲਾਂ ਵਿੱਚ ਪੜ੍ਹ ਰਹੇ ਵਿਦਿਆਰਥੀਆਂ ਨੂੰ ਉਤਸ਼ਾਹਿਤ ਕਰਨ ਲਈ ਸਕਾਲਰਸ਼ਿਪ ਵੀ ਪ੍ਰਦਾਨ ਕਰੇਗੀ। ਕੈਬਨਿਟ ਮੰਤਰੀ ਨੇ ਇਹ ਵੀ ਕਿਹਾ ਕਿ ਸੈਨਿਕ ਸਕੂਲ ਸਕੂਲ ਤੋਂ ਸੇਵਾਮੁਕਤ ਹੋਣ ਵਾਲੇ ਕਰਮਚਾਰੀਆਂ ਦੀ ਪੈਨਸ਼ਨ ਦੀ ਜ਼ਿੰਮੇਵਾਰੀ ਵੀ ਲਵੇਗਾ। ਕੈਬਨਿਟ ਮੰਤਰੀ ਮਹਿੰਦਰ ਭਗਤ ਨੇ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੇ ਮਾਮਲੇ ਵਿੱਚ ਦੁਹਰਾਇਆ ਕਿ ਨਸ਼ੇ ਦੀ ਦੁਰਵਰਤੋਂ ਅਤੇ ਭ੍ਰਿਸ਼ਟਾਚਾਰ ਨੂੰ ਕਿਸੇ ਵੀ ਹਾਲਤ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਕਪੂਰਥਲਾ ਤੋਂ ਸਾਡੇ ਪੱਤਰਕਾਰ ਨਿਰਮਲ ਸਿੰਘ ਦੀ ਰਿਪੋਰਟ।
ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਯੋਗ ਅਗਵਾਈ ਹੇਠ ਪੰਜਾਬ ਚਹੁੰਮੁਖੀ ਵਿਕਾਸ ਕਰ ਰਿਹਾ ਹੈ। ਉਸੇ ਲੜੀ ਤਹਿਤ ਅੱਜ ਮੈਂ ਕਪੂਰਥਲਾ ਸੈਨਿਕ ਸਕੂਲ ਚ ਆਇਆ ਹਾਂ, ਕਿਉਂਕਿ ਇਹ ਵੀ ਇੱਕ ਬਹੁਤ ਇਤਿਹਾਸਿਕ ਸਕੂਲ ਹੈ। ਇਸ ਸਕੂਲ ਤੋਂ ਬਹੁਤ ਸਾਰੇ ਬੱਚੇ ਅੱਜ ਅੱਛੀਆਂ ਪੋਸਟਾਂ ਤੇ, ਲੈਫਟੀਨੈਂਟ ਜਨਰਲ, ਮੇਜਰ ਜਨਰਲ ਔਰ ਅੱਛੀਆਂ ਪੋਸਟਾਂ ਤੇ ਜਾ ਕੇ ਕੰਮ ਕਰਕੇ ਕੁਝ ਰਿਟਾਇਰ ਵੀ ਹੋਏ ਨੇ। ਸੋ ਇਹ ਇੱਕ ਐਸਾ ਸਕੂਲ ਹੈ ਜਿਹੜਾ ਕਿ ਸਾਡੇ ਨੌਜਵਾਨ ਬੱਚਿਆਂ ਨੂੰ, ਪੰਜਾਬ ਦੀ ਜੋ ਸਾਡੀ ਜਵਾਨੀ ਹੈ, ਉਹਨੂੰ ਅੱਛੇ ਰਸਤੇ ਪਾ ਕੇ ਇੱਕ ਦੇਸ਼ ਸੇਵਾ, ਰਾਸ਼ਟਰ ਪ੍ਰੇਮ ਦੀ ਭਾਵਨਾ ਦੇ ਨਾਲ ਉਹਨਾਂ ਨੂੰ ਦੇਸ਼ ਵਿੱਚ ਐਜ਼ ਇਨ ਆਰਮੀ ਅਫੀਸਰ ਭੇਜਦੇ ਨੇ। ਸੋ ਇਸ ਕਰਕੇ ਮੈਂ ਦੇਖਿਆ ਕਿ ਸੋਚਿਆ ਕਿ ਇੱਥੇ ਜਾ ਕੇ ਦੇਖਿਆ ਜਾਵੇ, ਤਾਂ ਕਿ ਅਗਰ ਕੋਈ ਇੱਥੇ ਕੋਈ ਕਮੀ ਹੈਗੀ ਹੈ, ਅਗਰ ਕੋਈ ਇੱਥੇ ਕੋਈ ਹੋਰ ਚੀਜ਼ਾਂ ਚਾਹੀਦੀਆਂ ਨੇ, ਕੋਈ ਡਿਮਾਂਡ ਹੈਗੀ ਹੈ, ਜਿਹਦਾ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਇਹਨੂੰ ਬਿਹਤਰ ਕਰ ਸਕੀਏ। ਸੋ ਇੱਥੇ ਅਰਾਊਂਡ 600 ਚਿਲਡਰਨ ਪੜ੍ਹ ਰਹੇ ਨੇ, ਜਿਹੜੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਰਮੀ ਦੇ ਅਫੀਸਰ ਬਣਨਗੇ। ਸੋ ਇਹ ਪੰਜਾਬ ਵਾਸਤੇ ਇੱਕ ਬਹੁਤ ਵੱਡਾ, ਇੱਕ ਕਿਹਾ ਜਾਏ ਕਿ ਇਤਿਹਾਸਿਕ ਪਲੇਸ ਹੈਗਾ। ਇੱਥੇ ਬੱਚਿਆਂ ਨੂੰ ਅੱਛੀ ਸਿੱਖਿਆ ਮਿਲਦੀ ਹੈ ਔਰ ਉਹਨਾਂ ਨੂੰ ਦੇਸ਼ ਪ੍ਰੇਮ ਦਾ ਜੋ ਭਾਵਨਾ ਜਾਗਦੀ ਹੈ ਸਿੱਖਿਆ ਦੇ ਵਿੱਚ, ਉਹਦੇ ਨਾਲ ਜਾ ਕੇ ਬਾਅਦ 'ਚੋਂ ਆਰਮੀ ਅਫਸਰ ਬਣਦੇ ਨੇ। ਬੜਾ ਅੱਛਾ ਲੱਗ ਰਿਹਾ ਹੈ ਸਾਰਾ ਇੱਥੇ ਸਟਾਫ ਔਰ ਪੰਜਾਬ ਸਰਕਾਰ ਵੱਲੋਂ ਖਾਸ ਕਰਕੇ ਜੋ ਲਗਾਤਾਰ ਪਿੱਛੇ 3 ਕਰੋੜ ਰੁਪਈਆ, 3 ਕਰੋੜ ਰੁਪਈਆ ਰੈਗੂਲਰ ਦਿੱਤਾ ਜਾ ਰਿਹਾ ਹੈ, ਉਹਦੇ ਨਾਲ ਇਸ ਸਕੂਲ ਦੇ ਵਿੱਚ, ਸੈਨਿਕ ਸਕੂਲ 'ਚ ਬਹੁਤ ਵਧੀਆ ਰਿਜ਼ਲਟ ਆ ਰਹੇ ਨੇ। ਇਹਨਾਂ ਦੀਆਂ ਹੋਰ ਵੀ ਅਗਰ ਕੋਈ ਚਾਹੁੰਦੇ ਹੋਣਗੇ ਜ਼ਿਆਦਾ ਕੁਝ ਪੈਨਸ਼ਨਰਸ ਨੂੰ ਕੋਈ ਪੈਨਸ਼ਨਾਂ ਦੇਣ ਵਾਸਤੇ ਹੋਰ ਅਗਰ ਰਕਮ ਚਾਹੀਦੀ ਹੈ, ਉਹ ਵੀ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਏਗੀ, ਕਿਉਂਕਿ ਪੰਜਾਬ ਸਰਕਾਰ ਹਮੇਸ਼ਾ ਪੰਜਾਬ ਦੀ ਬਿਹਤਰੀ ਲਈ ਕੰਮ ਕਰ ਰਹੀ ਹੈ ਔਰ ਅੱਗੋਂ ਕਰਦੀ ਰਹੇਗੀ।
ਸਕਾਲਰਸ਼ਿਪ ਜਿਹੜੀ ਬੱਚਿਆਂ ਦੀ, ਪੰਜਾਬ ਦੇ ਬੱਚੇ ਨੇ, ਉਹਨਾਂ ਲਈ ਕੋਈ ਖਾਸ ਅਨਾਉਂਸਮੈਂਟਸ ਅੱਜ ਦੇ ਦਿਨ?
ਨਹੀਂ, ਬੱਚਿਆਂ ਲਈ ਜੋ ਹੈ ਨਾ, ਟਾਈਮ ਟੂ ਟਾਈਮ ਜੋ ਸਕਾਲਰਸ਼ਿਪ ਹੈਗੀ ਹੈ, ਸਾਡੀ ਪੰਜਾਬ ਸਰਕਾਰ ਉਹਨਾਂ ਨੂੰ ਪ੍ਰੋਤਸਾਹਿਤ ਆਲਰੇਡੀ ਕਰ ਰਹੀ ਹੈਗੀ ਹੈ। ਕੋਈ ਵੀ ਸਕੂਲ ਦੀ ਇੱਥੇ ਡਿਮਾਂਡ ਆਉਂਦੀ ਹੈ, ਉਹ ਉਹਨਾਂ ਨੂੰ ਦਿੱਤੀ ਜਾਂਦੀ ਹੈ ਔਰ ਉਹ ਸਰਕਾਰ ਦੇ ਰਹੀ ਹੈ। ਔਰ ਆਉਣ ਵਾਲੇ ਸਮੇਂ 'ਚ ਹੋਰ ਵੀ ਕੋਈ ਜਿਵੇਂ ਜਿਵੇਂ ਟਾਈਮ ਟੂ ਟਾਈਮ ਜੋ ਹੈ, ਜਿਹੜੀ ਪ੍ਰਾਇਓਰਟੀ ਵਾਈਜ਼ ਲੋੜਾਂ ਹੋਣਗੀਆਂ, ਪੂਰੀਆਂ ਕੀਤੀਆਂ ਜਾਣਗੀਆਂ।
ਜਿਹੜੇ ਸੈਨਿਕ ਸਕੂਲ ਦੇ ਰਿਟਾਇਰਮੈਂਟ ਹੋ ਰਹੀ ਹੈ, ਜਿਹੜੇ ਕਰਮਚਾਰੀ ਰਿਟਾਇਰ ਹੋ ਰਹੇ ਨੇ, ਉਹਦਾ ਜਿਹੜਾ ਪੈਨਸ਼ਨ ਦਾ ਪਾਰਟ ਹੈ, ਉਹ ਕੀ ਉਹ ਪੰਜਾਬ ਗਵਰਨਮੈਂਟ ਦੇਣ ਜਾ ਰਹੀ ਹੈ ਜਾਂ ਸੈਂਟਰ ਗਵਰਨਮੈਂਟ, ਜਾਂ ਕੀ ਉਹਦੇ ਵਿੱਚ ਕੀ ਹੈ?
ਜਿਹੜੇ ਇੱਥੋਂ ਸਟਾਫ ਰਿਟਾਇਰ ਹੁੰਦਾ ਹੈ, ਪੈਨਸ਼ਨ ਤੇ ਜਿਹੜੇ ਜਾਂਦੇ ਨੇ, ਉਹਨਾਂ ਵਾਸਤੇ ਪੰਜਾਬ ਸਰਕਾਰ ਨੇ ਆਪਣੇ ਉੱਪਰ ਰਿਸਪੌਂਸਿਬਿਲਿਟੀ ਲਈ ਹੈ ਕਿ ਅਸੀਂ ਉਹਨਾਂ ਨੂੰ ਪੈਨਸ਼ਨ ਵੀ ਆਉਣ ਵਾਲੇ ਸਮੇਂ 'ਚ ਦੇਵਾਂਗੇ, ਤਾਂ ਕਿ ਉਹ ਕਿਸੇ ਨੂੰ ਜੋ, ਕਿਉਂਕਿ ਜੋ ਰਿਟਾਇਰਮੈਂਟ ਦੇ ਬਾਅਦ ਹਰ ਆਦਮੀ ਨੂੰ ਪ੍ਰੋਪਰ ਔਰ ਟਾਈਮਲੀ ਪੈਨਸ਼ਨ ਮਿਲਣੀ ਚਾਹੀਦੀ ਹੈ, ਤਾਂ ਕਿ ਉਹ ਆਪਣੀ ਜੀਵਨ ਨਾਰਮਲ ਬਤੀਤ ਕਰ ਸਕੇ। ਔਰ ਪੰਜਾਬ ਸਰਕਾਰ ਪਹਿਲੇ ਹੀ ਸਹਿਯੋਗ ਕਰ ਰਹੀ ਹੈ ਔਰ ਅੱਗੋਂ ਵੀ ਪੂਰੀ ਜੋ ਪੈਨਸ਼ਨ ਦਿੱਤੀ ਜਾਏਗੀ।
ਸੈਨਿਕ ਸਕੂਲ ਦੀ ਤੁਸੀਂ ਵਿਜ਼ਿਟ ਕੀਤੀ ਹੈ, ਹਾਲਤ ਜਰਜਰ ਹੈ, ਕਈ ਜਗ੍ਹਾ ਤੋਂ ਛੱਤਾਂ ਟੁੱਟੀਆਂ ਨੇ, ਸਾਰਾ ਕੁਝ ਟੁੱਟਾ ਹੈ, ਮੇਨਟੇਨੈਂਸ ਲਈ ਫੰਡ ਵੀ ਪ੍ਰੋਪਰ ਨਹੀਂ ਮਿਲ ਪਾ ਰਹੇ ਕਈ ਸਾਲਾਂ ਤੋਂ ਸੈਨਿਕ ਸਕੂਲ।
ਕੋਈ ਵੀ ਅਗਰ ਜਿਹੜੀ ਬਿਲਡਿੰਗ ਹੁੰਦੀ ਹੈ, ਜਿਸ ਨੂੰ ਦੇਖੋ ਕਿ 1908 ਦੇ ਵਿੱਚ ਕੰਪਲੀਟ ਹੋਈ, ਅੱਜ ਦੇਖੋ ਤਕਰੀਬਨ ਮੋਰ ਦੈਨ 100 ਈਅਰ ਜਿਹੜੇ ਹੈਗੇ ਨੇ ਇਸ ਨੂੰ ਬਣਿਆ ਹੋ ਗਏ ਨੇ। ਸੋ ਕੋਈ ਵੀ ਬਿਲਡਿੰਗ ਅਗਰ ਬਣੀ ਹੋਏ, ਉਹਦਾ ਥੋੜਾ ਬਹੁਤਾ ਉਹ 'ਚ ਦੇਖੋ ਚੇਂਜ ਤੇ ਆਂਦੀ ਹੈਗੀ ਹੈ ਸਮੇਂ-ਸਮੇਂ ਅਨੁਸਾਰ, ਪਰ ਅਸੀਂ ਇਹਦੇ ਵਾਸਤੇ ਜੋ ਹੈ ਇਹਨੂੰ ਦੁਬਾਰਾ ਇਹਦੇ ਰੈਨੋਵੇਸ਼ਨ ਕਰਨ ਵਾਸਤੇ ਜੋ ਵੀ ਇਹਨੂੰ ਲੋੜਾਂ ਹੈਗੀਆਂ ਨੇ, ਉਹ ਟਾਈਮਲੀ ਇੱਥੋਂ ਡਿਮਾਂਡ ਵੀ ਜਾ ਰਹੀ ਹੈ ਮੈਡਮ ਪ੍ਰਿੰਸੀਪਲ ਉਹਨਾਂ ਕੋਲੋਂ, ਔਰ ਅਸੀਂ ਸਰਕਾਰ ਇਹਨਾਂ ਨੂੰ ਪੈਸੇ ਦੇ ਵੀ ਰਹੀ ਹੈ, ਔਰ ਅਸੀਂ ਇਹਨਾਂ ਦਾ ਇੱਕ ਆਲਰੇਡੀ ਬਜਟ ਬਣਾ ਕੇ PWD ਨੂੰ ਕਿਹਾ ਹੈਗਾ ਕਿ ਤੁਸੀਂ DPR ਭੇਜੋ ਬਣਾ ਕੇ, ਉਹਦੇ ਵਾਸਤੇ ਜਿਹੜੇ ਫੰਡ ਚਾਹੀਦੇ ਹੋਣਗੇ ਉਹ ਦਿੱਤੇ ਜਾਣਗੇ ਔਰ ਆ ਵੀ ਰਹੇ ਨੇ ਫੰਡ। ਔਰ ਇੱਥੇ ਮੈਡਮ ਦੱਸਿਆ ਮੈਨੂੰ ਕਿ ਘੋੜੇ ਵੀ ਜਿਹੜੇ ਹੈਗੇ ਨੇ, ਅਸੀਂ ਇੱਥੇ ਹੁਣੇ ਰੀਸੈਂਟਲੀ ਪੰਜਾਬ ਸਰਕਾਰ ਨੇ ਉਹਨਾਂ ਦਾ ਪੇ ਕੀਤਾ ਹੈਗਾ ਔਰ ਲੈ ਕੇ ਆਏ ਨੇ। ਸੋ ਕਾਫੀ ਪਹਿਲੇ ਨਾਲੋਂ ਵਿਦਨ ਮੈਂ ਦੇਖ ਰਿਹਾ ਸੀ ਕਿ 22 ਤੋਂ ਪਹਿਲੇ ਕੋਈ ਵੀ ਪੈਸੇ ਇਹਨਾਂ ਨੂੰ ਕੋਈ ਫੰਡ ਨਹੀਂ ਮਿਲਦੇ ਰਹੇ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ। ਔਰ ਆਮ ਆਦਮੀ ਪਾਰਟੀ ਸਰਕਾਰ ਬਣਨ ਦੇ ਬਾਅਦ, ਮਾਨ ਸਾਹਿਬ ਦੀ ਸਰਕਾਰ ਬਣਨ ਦੇ ਬਾਅਦ ਇੱਥੇ ਲਗਾਤਾਰ 3 ਕਰੋੜ, 3 ਕਰੋੜ ਔਰ ਇਸ ਤੋਂ ਵੀ ਜ਼ਿਆਦਾ ਲਗਾਤਾਰ ਮਿਲਦਾ ਹੈ। ਆਉਣ ਵਾਲੇ ਸਮੇਂ 'ਚ ਹੋਰ ਜ਼ਿਆਦਾ ਪੈਸੇ ਮਿਲਣਗੇ। ਸੋ ਇਸ ਕਰਕੇ ਅਸੀਂ ਚਾਹਾਂਗੇ ਸਾਰੇ ਸਰਕਾਰ ਜੋ ਹੈ, ਪਹਿਲਾਂ ਹਮੇਸ਼ਾ ਹੀ ਆਰਮੀ ਔਰ ਦੇਸ਼ ਪ੍ਰੇਮੀ ਦੇ ਨਾਲ ਜਿੰਨੇ ਭਾਵਨਾ ਜਾਗਦੀ ਹੈ। ਸੋ ਅਸੀਂ ਪਹਿਲੇ ਵੀ ਦੇਖਿਆ ਹੈਗਾ ਕਿ ਆਰਮੀ ਜਵਾਨ ਅਗਰ ਕੋਈ ਐਟ ਬਾਰਡਰ ਦੇ ਉੱਪਰ ਕੋਈ ਸ਼ਹੀਦ ਹੁੰਦਾ ਹੈਗਾ, ਉਹਨਾਂ ਨੂੰ 1 ਕਰੋੜ ਰੁਪਈਆ ਸਰਕਾਰ ਵੱਲੋਂ 1 ਕਰੋੜ ਰੁਪਈਆ ਇੰਸ਼ੋਰੈਂਸ ਦਿੱਤਾ ਜਾਂਦਾ ਹੈਗਾ। ਬੜੀ ਵੱਡੀ ਇੱਕ ਰਕਮ ਹੈਗੀ ਹੈ, ਜਿਹੜਾ ਨਾ ਜਾਂ ਹੋਣ ਵਾਲਾ ਕੇਸ ਘਾਟਾ ਪੂਰਾ ਨਹੀਂ ਹੋ ਸਕਦਾ ਹੈਗਾ, ਪਰ ਫਿਰ ਵੀ ਫਾਈਨੈਂਸ਼ਲੀ ਪਰਿਵਾਰ ਨੂੰ ਮਦਦ ਸਰਕਾਰ ਦੇ ਰਹੀ ਹੈ। ਬੜਾ ਵੱਡਾ ਇੱਕ ਕੰਮ ਕਰ ਦਿੱਤਾ ਜਾ ਰਿਹਾ।
ਸਾਹਿਬ, ਇਹ ਤੁਹਾਨੂੰ ਲੱਗਦਾ ਨਹੀਂ ਕਿ ਬਜਟ ਦੀ ਪ੍ਰੋਵੀਜ਼ਨ ਕਰੋੜਾਂ ਦੀ ਹੁੰਦੀ ਹੈ, ਲੇਕਿਨ ਫੰਡਸ ਆਉਂਦੇ ਹੁੰਦੇ ਬੜਾ ਲੰਬਾ ਸਮਾਂ ਨਿਕਲ ਜਾਂਦਾ ਔਰ 3 ਕਰੋੜ ਇੱਕ ਛੋਟੀ ਰਕਮ ਹੈ ਜੀ ਰੈਨੋਵੇਸ਼ਨ ਲਈ?
ਜਲਦੀ ਮਿਲ ਜਾਵੇ ਤਾਂ ਜ਼ਿਆਦਾ।
ਦੇਖੋ ਕਿ ਕੋਈ ਵੀ ਚਾਹੇ ਘਰ ਹੋਵੇ, ਚਾਹੇ ਕੋਈ ਸਰਕਾਰ ਹੋਵੇ, ਚਾਹੇ ਕੋਈ ਡਿਪਾਰਟਮੈਂਟ ਹੋਵੇ, ਹਰ ਜਗ੍ਹਾ ਮੰਗ ਜ਼ਿਆਦਾ ਹੁੰਦੀ ਹੈ, ਡਿਮਾਂਡ ਜ਼ਿਆਦਾ ਹੁੰਦੀ ਹੈ, ਮਗਰ ਜੋ ਅਵੇਲੇਬਿਲਟੀ ਉਹਦਾ ਸੋਰਸ ਹੁੰਦਾ ਹੈ, ਉਹਦੇ ਮੁਤਾਬਕ ਹੀ ਵੰਡ ਕੇ ਜੋ ਹਨ ਦਿੱਤੇ ਜਾਂਦੇ ਹਨ ਗ੍ਰਾਂਟਸ ਔਰ ਫੰਡਸ। ਤੇ ਇਦਾਂ ਹੀ ਹੋ ਰਿਹਾ, ਜਿਹੜੀਆਂ ਪ੍ਰਾਇਓਰਟੀਆਂ ਹੈਗੀਆਂ ਉਹਨੂੰ ਪਹਿਲੇ ਕੀਤਾ ਜਾ ਰਿਹਾ, ਕਿਉਂਕਿ ਜਿਹੜੀ ਇੱਥੇ ਬਹੁਤ ਜ਼ਿਆਦਾ ਲੋੜ ਹੈਗੀ ਹੈ, ਉਹਨੂੰ ਪਹਿਲ ਦੇ ਆਧਾਰ ਤੇ ਕੀਤਾ ਜਾ ਰਿਹਾ। ਔਰ ਮੈਂ ਦੇਖਿਆ ਕਿ ਇੱਥੇ ਕੋਈ ਖਾਸ ਮੇਜਰ ਕੋਈ ਫਾਈਨਾਂਸ ਦੀ ਪ੍ਰੋਬਲਮ ਨਹੀਂ ਹੈਗੀ, ਪਰ ਫਿਰ ਵੀ ਆਉਣ ਵਾਲੇ ਸਮੇਂ 'ਚ ਹੋਰ ਲੋੜ ਹੋਏਗੀ, ਅਸੀਂ ਉਹ ਵੀ ਪੂਰੀ ਕਰਾਂਗੇ। Thank you.
ਆਖਰੀ ਸਵਾਲ ਹੈ ਜੀ, ਲੁਧਿਆਣਾ ਇਲੈਕਸ਼ਨ।
ਹਾਂ, ਲੁਧਿਆਣਾ ਮੈਂ ਰੈਗੂਲਰਲੀ ਜਾ ਰਿਹਾ ਔਰ ਲੁਧਿਆਣਾ ਪੱਛਮ 'ਚ ਇਲੈਕਸ਼ਨ ਹੋਣ ਜਾ ਰਹੇ ਨੇ, ਉੱਥੇ ਬਹੁਤ ਅੱਛਾ ਲੋਕਾਂ ਵੱਲੋਂ ਰਿਸਪੌਂਸ ਮਿਲ ਰਿਹਾ ਹੈਗਾ, ਕਿਉਂਕਿ ਲੋਕੀ ਜਾਣਦੇ ਨੇ ਕਿ ਜਿਹੜੀ ਮੌਜੂਦਾ ਸਰਕਾਰ ਹੈਗੀ ਹੈ, ਇਹ ਲੋਕ ਹਿੱਤ ਦੇ ਕੰਮ ਕਰ ਰਹੀ ਹੈਗੀ ਹੈ, ਗਰੀਬਾਂ ਵਾਸਤੇ ਪਹਿਲ ਦੇ ਆਧਾਰ ਤੇ ਕੰਮ ਕੀਤੇ ਜਾ ਰਹੇ ਨੇ ਔਰ ਸਾਰੇ ਲੋਕੀ ਜਿਹੜੇ ਚਾਹੁੰਦੇ ਨੇ ਕਿ ਜਿਹੜੀ ਸਰਕਾਰ ਹੈਗੀ ਹੈ, ਉਸ ਦਾ ਹੀ ਐਮਐਲਏ ਬਣੇ, ਤਾਂ ਕਿ ਅਗਰ ਉਸ ਦਾ ਐਮਐਲਏ ਬਣੇਗਾ ਤੇ ਉਹ ਆਉਣ ਵਾਲੇ ਸਮੇਂ 'ਚ ਲੋਕਾਂ ਦੇ ਕੰਮ ਕਰਾ ਸਕੇਗਾ। ਸੋ ਲੋਕ ਬਹੁਤ ਸੂਝਵਾਨ ਨੇ, ਬੜੇ ਸਿਆਣੇ ਨੇ, ਉਹਨਾਂ ਨੇ ਤੈਅ ਕਰ ਲਿਆ ਪਹਿਲੇ ਕਿ ਅਸੀਂ ਫਿਰ ਇੱਕ ਵਾਰੀ ਜੋ ਹੈ ਲੁਧਿਆਣਾ ਵੈਸਟ ਵਿੱਚੋਂ ਜੋ ਹੈ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼੍ਰੀ ਸੰਜੀਵ ਅਰੋੜਾ ਜੀ ਨੂੰ ਚੁਣਨਾ ਹੈ, ਬਣਾਉਣਾ ਹੈ, ਬੜੀ ਭਾਰੀ ਬਹੁਮਤ ਨਾਲ ਜਿੱਤਣਗੇ। Thank you very much.
ਠੀਕ ਹੈ, thank you.
ਆਖਰੀ ਸਵਾਲ ਹੈ ਸਰ, ਇੱਕ ਥਾਰ ਵਾਲੀ ਕਾਂਸਟੇਬਲ ਦੀ ਅੱਜ ਪ੍ਰਾਪਰਟੀ ਫਰੀਜ਼ ਹੋਈ ਹੈ, ਕਿਵੇਂ ਦੇਖਦੇ ਹੋ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ
ਦੇਖੋ, ਸਰਕਾਰ ਦਾ ਇੱਕੋ ਹੀ ਬਿਲਕੁਲ ਕਲੀਅਰ ਫੰਡਾ ਹੈਗਾ ਕਿ ਨਸ਼ਿਆਂ ਦੇ ਉੱਪਰ ਔਰ ਕਰਪਸ਼ਨ ਦੇ ਉੱਪਰ ਪੂਰਾ, ਤੁਸੀਂ ਦੇਖਿਆ ਨਾ ਕੱਲ ਪੰਜਾਬ ਦੇ, ਈਵਨ ਕਹਿੰਦੇ ਨੇ ਦੇਸ਼ ਦੇ ਇਤਿਹਾਸ ਵਿੱਚ ਪਹਿਲੀ ਵਾਰੀ ਹੋਇਆ ਹੈਗਾ ਕਿ ਕੋਈ ਈ ਰਜਿਸਟਰੀ ਦੀ ਸੁਵਿਧਾ ਸ਼ੁਰੂ ਕੀਤੀ ਹੈ, ਜਿਹਦੇ ਨਾਲ ਲੋਕਾਂ ਨੂੰ ਜਾਣਾ ਨਹੀਂ ਪਏਗਾ, ਘਰ ਬੈਠਿਆਂ ਉਹਨਾਂ ਦੀ ਰਜਿਸਟਰੀ ਹੋਏਗੀ ਔਰ ਬਿਨਾਂ ਕਿਸੇ ਖਰਚੇ ਦੇ, ਬਿਨਾਂ ਕਿਸੇ ਕਰਪਸ਼ਨ ਦੇ ਉਹਨਾਂ ਨੂੰ ਘਰ ਰਜਿਸਟਰੀ ਮਿਲੇਗੀ। ਇਹ ਬਹੁਤ ਵੱਡੀ ਪਹਿਲ ਹੈਗੀ ਹੈ ਔਰ ਆਮ ਆਦਮੀ ਪਾਰਟੀ ਪੰਜਾਬ ਸਰਕਾਰ ਜਿਹੜੀ ਹੈਗੀ ਹੈ, ਮਾਨ ਸਾਹਿਬ ਦੀ ਸਰਕਾਰ ਦਿਨ ਰਾਤ ਲੋਕਾਂ ਦੀ ਭਲਾਈ ਲਈ ਕੰਮ ਕਰ ਰਹੀ ਹੈ, ਕਰਦੀ ਰਹੇਗੀ। Thank you very much.
ਠੀਕ ਹੈ।